ਪੂਰੀ ਸੇਵਾ ਕਰਨ ਲੱਗੇ ਹੋਏ ਹਨ। ਇਹ ਬਾਬਾ ਜੀ ਦਾ ਦਰਬਾਰ, ਅੱਜ ਤੁਹਾਨੂੰ live ਤਸਵੀਰਾਂ ਦਿਖਾ ਰਹੇ ਹਾਂ ਬਾਬਾ ਜੀ ਦੀਆਂ, ਗੁੱਗਾ ਮਾੜੀ ਦਰ ਸੁਨਾਮ ਦੀਆਂ live ਤਸਵੀਰਾਂ। ਬਹੁਤ ਜ਼ਿਆਦਾ ਰਸ਼ ਹੋਣ ਕਾਰਨ ਅਸੀਂ ਪ੍ਰੋਪਰ ਤੁਹਾਨੂੰ ਦਰਸ਼ਨ ਨਹੀਂ ਕਰਵਾ ਸਕੇ, ਇੱਕ ਸਾਈਡ ਤੇ ਹੋ ਕੇ ਦਰਸ਼ਨ ਕਰਵਾਵਾਂਗੇ ਬਾਬਾ ਜੀ ਦੇ। ਬਹੁਤ ਹੀ ਵਿਸ਼ਾਲ, ਬਹੁਤ ਹੀ ਸੁੰਦਰ ਦਰਬਾਰ ਬਾਬਾ ਜੀ ਦਾ। ਪੂਰੇ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ ਪੂਰੇ ਦਰਸ਼ਨ ਕਰੋ। ਬਾਬਾ ਜੀ ਦੇ ਦਰਸ਼ਨ ਕਰਨ ਆਏ ਹੋਏ ਹਨ ਤੇ ਬਾਬਾ ਜੀ ਦੇ ਭਗਤ ਜੋ ਸੇਵਾ ਕਰਨ ਲੱਗੇ ਹੋਏ ਹਨ। ਬਾਬਾ ਜੀ ਦੇ ਸ਼ਰਧਾਲੂ ਜੋ ਮੱਥਾ ਟੇਕ ਕੇ ਆਪਣਾ ਇੱਕ ਸਾਈਡ ਤੋਂ ਆ ਰਹੇ ਹਨ ਔਰ ਇੱਕ ਸਾਈਡ ਤੋਂ ਜਾ ਰਹੇ ਹਨ। ਸਾਲ ਵਿੱਚ ਇੱਕ ਮੇਲਾ ਬਾਬਾ ਜੀ ਦਾ ਲੱਗਦਾ ਹੈ, ਉਸ ਮੇਲੇ ਦੇ ਤੁਹਾਨੂੰ live ਤਸਵੀਰਾਂ ਦਿਖਾ ਰਹੇ ਹਾਂ। ਬਾਬਾ ਜੀ ਦੀਆਂ live ਤਸਵੀਰਾਂ, ਗੋਗਾ ਮਾੜੀ ਸੁਨਾਮ ਦੀਆਂ live ਤਸਵੀਰਾਂ। ਅੱਜ ਰਸ਼ ਦੇਖਣ ਵਾਲਾ ਹੈ। ਇੱਕ ਸਾਲ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਭੰਡਾਰਾ ਲੱਗਦਾ ਬਾਬਾ ਜੀ ਦਾ। ਔਰ ਅੱਜ ਦਾ ਦਿਨ ਗੋਗਾ ਨੌਮੀ, ਗੋਗਾ ਨੌਮੀ, ਉਹ ਬਿਲਕੁਲ live ਦਰਸ਼ਨ। ਇਹ ਬਾਬਾ ਜੀ ਬਾਬਾ ਜੀ ਦੇ ਭਗਤ ਸੇਵਾ ਤੇ ਹਾਜ਼ਰ ਹਨ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਣ ਦਿੰਦੇ। ਭਗਤ ਹਰ ਪੱਖੋਂ ਹਰ ਸਮੇਂ ਇੱਥੇ ਸੇਵਾ ਵਿੱਚ ਹਾਜ਼ਰ ਹਨ। ਬਾਬਾ ਜੀ ਦੇ ਇੱਕ ਵਾਰੀ ਤੁਹਾਨੂੰ ਫੇਰ ਅਸੀਂ live ਦਰਸ਼ਨ ਕਰਵਾ ਰਹੇ ਹਾਂ। live ਦਰਸ਼ਨ ਤੋਂ ਬਾਹਰ ਜਿੱਧਰ ਲੰਘੋਗੇ ਰਸ਼ ਹੀ ਰਸ਼। ਹਾਂ ਹਾਂ, ਕੋਈ ਬਹੁਤ ਜ਼ਿਆਦਾ ਰਸ਼। ਅੱਜ ਰਸ਼ ਦੇਖਣ ਯੋਗ। ਬਾਬਾ ਜੀ ਦੇ ਭਗਤ, ਬਾਬਾ ਜੀ ਦੇ ਭਗਤ ਪਬਲਿਕ ਨੂੰ ਬਹੁਤ ਵਧੀਆ ਤਰੀਕੇ ਨਾਲ ਅਟੈਂਡ ਕਰ ਰਹੇ ਹਨ। ਬਾਬਾ ਜੀ ਦੇ live ਦਰਸ਼ਨ ਤੁਹਾਨੂੰ ਕਰਵਾਏ। ਬਾਬਾ ਜੀ ਦੇ ਬਾਬਾ ਜੀ ਦੇ ਮੇਲੇ ਆਓ, ਦੇਖੋ ਕਿੰਨੇ ਭਗਤ, ਕਿੰਨੇ ਭਗਤ ਸੇਵਾ ਵਿੱਚ ਹਾਜ਼ਰ ਬੈਠੇ ਹਨ। ਬਾਬਾ ਜੀ ਦੇ ਦਰਬਾਰ ਦੇ live ਦਰਸ਼ਨ ਕਰਵਾਏ। ਬਾਬਾ ਜੀ ਦੇ ਭਗਤ ਸੇਵਾ ਵਿੱਚ ਹਾਜ਼ਰ ਹਨ। ਸਾਰੇ ਭਗਤ ਸੇਵਾ ਵਿੱਚ ਹਾਜ਼ਰ ਹਨ। ਚਾਰੋਂ ਤਰਫ ਕਰਾਊਡ, ਬਹੁਤ ਜ਼ਿਆਦਾ ਰਸ਼, ਰਸ਼ ਦੇਖਣ ਯੋਗ ਬਣਦਾ ਹੈ। ਬਹੁਤ ਜ਼ਿਆਦਾ ਰਸ਼। ਅੱਜ ਦਾ ਦਿਨ ਬਹੁਤ ਪਵਿੱਤਰ ਦਿਨ ਮੰਨਿਆ ਗਿਆ ਹੈ। ਅਸ਼ਟਮੀ, ਜਨਮ ਅਸ਼ਟਮੀ, ਉਸ ਤੋਂ ਬਾਅਦ ਨੌਮੀ, ਨੌਮੀ ਗੁੱਗਾ ਪੀਰ ਦੀ ਨੌਮੀ।